ਕੈਨੇਡਾ ਦੇ ਵਿੱਚ PR ਸਟੇਟਸ ਹਾਸਲ ਕਰਨਾ ਨਾ ਸਿਰਫ ਕੈਨੇਡਾ ਦੇ ਵਿੱਚ ਇੱਕ ਚੰਗੀ ਜ਼ਿੰਦਗੀ ਦਿੰਦਾ ਹੈ, ਸਗੋਂ ਦੁਨੀਆ ਭਰ ਦੀ ਯਾਤਰਾ ਕਰਨ ਦੇ ਲਈ ਵੀ ਵੱਡੀ ਆਜ਼ਾਦੀ ਮਿਲਦੀ ਹੈ। ਅਕਤੂਬਰ 2025 ਤੱਕ ਕੈਨੇਡੀਅਨ PR ਹੋਲਡਰ ਆਪਣੇ ਪਾਸਪੋਰਟ ਦੇ ਨਾਲ ਲਗਾਤਾਰ PR ਕਾਰਡ ਦੀ ਵਰਤੋਂ ਦੇ ਨਾਲ 30 ਦੇਸ਼ਾਂ ਦਾ ਵੀਜ਼ਾ ਰਹਿਤ ਜਾਂ ਫਿਰ ਵੀਜ਼ਾ ਔਨ ਅਰਾਈਵਲ ਦੇ ਨਾਲ ਯਾਤਰਾ ਕਰ ਸਕਦੇ ਨੇ। ਇਹ ਸਹੂਲਤ Caribbean islands, Central America, Europe ਤੇ ਏਸ਼ੀਆ ਦੇ ਕਈ ਮੁਲਕਾਂ ਦੇ ਵਿੱਚ ਸੈਰ ਸਪਾਟੇ ਨੂੰ ਸੌਖਾ ਬਣਾਉਂਦੀ ਹੈ। ਇਹ ਵੀਜ਼ਾ ਰਹਿਤ ਸਹੂਲਤ ਕੈਨੇਡਾ ਦੀ ਭਰੋਸੇਯੋਗ immigration ਪ੍ਰਣਾਲੀ ਦੇ ਕਾਰਨ ਹੈ, ਜੋ ਹੋਰ ਦੇਸ਼ਾਂ ਨੂੰ PR ਹੋਲਡਰਸ ਤੇ ਭਰੋਸਾ ਕਰਨ ਦੀ ਇਜਾਜ਼ਤ ਦਿੰਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਵੀਜ਼ਾ ਫ੍ਰੀ ਟਰੈਵਲ ਦੇ ਫਾਇਦੇ ਕੀ ਨੇ। ਕੈਨੇਡੀਅਨ PR ਹੋਲਡਰਸ ਦੇ ਲਈ ਵੀਜ਼ਾ ਫ੍ਰੀ ਟਰੈਵਲ ਇੱਕ ਵੱਡਾ ਫਾਇਦਾ ਹੈ, ਜੋ ਵਰਕ ਜਾਂ ਫਿਰ ਸਟੱਡੀ ਪਰਮਿਟ ਵਾਲਿਆਂ ਨੂੰ ਨਹੀਂ ਮਿਲਦਾ। ਇਹ ਸਹੂਲਤ ਖਾਸ ਕਰਕੇ ਉਹਨਾਂ ਲੋਕਾਂ ਲਈ ਲਾਭਕਾਰੀ ਹੈ ਜਿਨ੍ਹਾਂ ਦੇ ਮੂਲ ਦੇਸ਼ਾਂ ਦੇ ਪਾਸਪੋਰਟਸ ਦੀ ਵੀਜ਼ਾ ਰੈਂਕਿੰਗ ਕਾਫੀ ਘੱਟ ਹੈ। ਆਮ ਤੌਰ ਤੇ PR ਹੋਲਡਰਸ 90 ਦਿਨਾਂ ਤੱਕ ਵੀਜ਼ਾ ਫ੍ਰੀ ਟਰੈਵਲ ਕਰ ਸਕਦੇ ਨੇ, ਪਰ ਕੁਝ ਦੇਸ਼ਾਂ ਦੇ ਵਿੱਚ ਇਹ ਸਮਾਂ 30 ਦਿਨਾਂ ਤੋਂ 180 ਦਿਨਾਂ ਤੱਕ ਵੱਧ ਜਾਂ ਘੱਟ ਵੀ ਹੋ ਸਕਦਾ ਹੈ। ਯਾਤਰਾ ਤੋਂ ਪਹਿਲਾਂ ਅਧਿਕਾਰਿਕ ਵੈਬਸਾਈਟਸ ਜਾਂ ਫਿਰ ਅੰਬੈਸੀਜ਼ ਤੋਂ ਤੁਸੀਂ ਤਾਜ਼ਾ ਨਿਯਮ ਦੀ ਜਾਣਕਾਰੀ ਲੈ ਸਕਦੇ ਹੋ, ਕਿਉਂਕਿ ਨਿਯਮ ਅਕਸਰ ਬਦਲਦੇ ਰਹਿੰਦੇ ਨੇ। ਇਸ ਤੋਂ ਇਲਾਵਾ ਕੈਨੇਡੀਅਨ PR ਹੋਲਡਰਸ ਨੂੰ ਆਪਣਾ ਪਾਸਪੋਰਟ ਤੇ ਵੈਲਿਡ PR ਕਾਰਡ ਦੇ ਨਾਲ ਯਾਤਰਾ ਕਰਨੀ ਪਵੇਗੀ। Return ticket, hotel booking, fund proof ਵਰਗੀਆਂ ਚੀਜ਼ਾਂ ਵੀ ਇੱਥੇ ਜ਼ਰੂਰੀ ਹੋ ਸਕਦੀਆਂ ਨੇ। ਅਕਤੂਬਰ 2025 ਦੇ ਵਿੱਚ ਯੂਰੋਪੀਅਨ ਯੂਨੀਅਨ ਦੇ ਐਂਟਰੀ ਤੇ ਐਗਜ਼ਿਟ ਸਿਸਟਮ ਦੇ ਲਾਗੂ ਹੋਣ ਨਾਲ ਸ਼ੈਨਗਨ ਇਲਾਕਿਆਂ ਦੇ ਵਿੱਚ ਯਾਤਰਾ ਦੇ ਵਿੱਚ ਵਾਧੂ ਚੈੱਕ ਹੋ ਸਕਦੇ ਨੇ, ਪਰ PR ਹੋਲਡਰਸ ਤੇ ਇਸ ਦਾ ਅਸਰ ਕਾਫੀ ਘੱਟ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਕੈਨੇਡੀਅਨ PR ਹੋਲਡਰ ਹੁੰਦੇ ਹੋਏ ਕਿਹੜੇ-ਕਿਹੜੇ ਮੁਲਕਾਂ ਦੀ ਯਾਤਰਾ ਬੜੀ ਆਸਾਨੀ ਦੇ ਨਾਲ ਕਰ ਸਕਦੇ ਹੋ। ਅਕਤੂਬਰ 2025 ਤੱਕ ਕੈਨੇਡੀਅਨ PR ਹੋਲਡਰ ਇਹਨਾਂ 30 ਦੇਸ਼ਾਂ ਤੋਂ ਵੀਜ਼ੇ ਤੋਂ ਬਿਨਾਂ ਜਾਂ ਫਿਰ ਵੀਜ਼ਾ ਔਨ ਅਰਾਈਵਲ ਲੈ ਸਕਦੇ ਨੇ। ਜਿਵੇਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੈਰੇਬੀਅਨਸ ਤੇ ਉੱਤਰੀ ਅਮਰੀਕਾ ਦੇ ਮੁਲਕਾਂ ਦੀ, ਜਿਸ ਦੇ ਵਿੱਚ ਮੈਕਸੀਕੋ ਦੇ ਵਿੱਚ ਤੁਸੀਂ 180 ਦਿਨਾਂ ਦੇ ਲਈ, ਬਹਾਮਾਸ ਲਈ 3 ਮਹੀਨੇ ਤੱਕ ਤੁਸੀਂ ਆਰਾਮ ਨਾਲ ਇੱਥੇ ਘੁੰਮ ਸਕਦੇ ਹੋ। ਇਸ ਤੋਂ ਇਲਾਵਾ ਬਾਰਬਾਡੋਸ, ਬਰਮੂਡਾ ਦੇ ਲਈ 6 ਮਹੀਨੇ, ਬੈਲਿਜ਼, ਬ੍ਰਿਟਿਸ਼ ਵਰਜਿਨ ਆਈਲੈਂਡ, ਕੈਮਨ ਆਈਲੈਂਡਸ ਦੇ ਲਈ ਤੁਸੀਂ 30 ਦਿਨਾਂ ਅਤੇ ਕੋਸਟਾਰੀਕਾ, ਕਿਊਬਾ, ਜਮੈਕਾ ਅਤੇ ਕੈਕੋਸ ਆਈਲੈਂਡਸ ਅਤੇ ਇਸ ਤੋਂ ਇਲਾਵਾ ਸਿੰਗਾਪੁਰ ਵਰਗੇ ਮੁਲਕ ਦੀ ਤੁਸੀਂ 90 ਦਿਨਾਂ ਤੱਕ ਯਾਤਰਾ ਕਰ ਸਕਦੇ ਹੋ। ਇਹਨਾਂ ਤੋਂ ਇਲਾਵਾ ਤੁਸੀਂ ਅਲ ਸੈਲਵਾਡੋਰ, ਗੁਆਟੇਮਾਲਾ, ਹੋਂਡੂਰਸ, ਨਿਕਾਰਾਗੁਆ, ਮਾਲਟਾ, ਮਲਡੋਵਾ, ਯੂਕਰੇਨ, ਸਾਊਥ ਕੋਰੀਆ, ਤਾਇਵਾਨ ਤੇ ਤੁਰਕੀ ਵਰਗੇ ਮੁਲਕਾਂ ਦੇ ਲਈ 90 ਦਿਨਾਂ ਤੱਕ ਤੁਸੀਂ ਵੀਜ਼ਾ ਰਹਿਤ ਯਾਤਰਾ ਕਰ ਸਕਦੇ ਹੋ। ਤੁਸੀਂ ਪਨਾਮਾ, ਅਰਮੀਨੀਆ ਵਰਗੇ ਮੁਲਕਾਂ ਦੀ ਯਾਤਰਾ 180 ਦਿਨਾਂ ਦੇ ਲਈ ਕਰ ਸਕਦੇ ਹੋ। ਇਸ ਤੋਂ ਇਲਾਵਾ ਅਜ਼ਰਬਾਈਜਾਨ, ਫਿਲੀਪੀਨਸ ਤੇ ਕਤਰ ਵਰਗੇ ਮੁਲਕਾਂ ਦੀ ਯਾਤਰਾ ਤੁਸੀਂ 30 ਦਿਨਾਂ ਤੱਕ ਬੜੇ ਆਰਾਮ ਨਾਲ ਵੀਜ਼ੇ ਤੋਂ ਬਿਨਾਂ ਕਰ ਸਕਦੇ ਹੋ।
ਇਹ ਸੂਚੀ immigration ਨਿਊਜ਼ ਕੈਨੇਡਾ ਤੇ ਵੀਜ਼ਾ ਟਰੈਵਲਰ ਵਰਗੇ ਸਰੋਤਾਂ ਤੇ ਆਧਾਰਿਤ ਹੈ। ਕੁਝ ਦੇਸ਼ਾਂ ਦੇ ਵਿੱਚ ਵੀਜ਼ਾ ਔਨ ਅਰਾਈਵਲ ਫੀਸ, ਜਿਵੇਂ ਕਿ ਤੁਰਕੀ ਦੇ ਵਿੱਚ $60 ਅਦਾ ਕਰਨੀ ਪੈਂਦੀ ਹੈ। ਜੇਕਰ ਤੁਸੀਂ ਇਹਨਾਂ ਮੁਲਕਾਂ ਦੇ ਵਿੱਚ ਘੁੰਮਣ ਦਾ ਪਲਾਨ ਬਣਾ ਰਹੇ ਹੋ, ਤਾਂ ਤੁਸੀਂ ਆਪਣੇ ਸਾਰੇ ਜ਼ਰੂਰੀ ਡਾਕੂਮੈਂਟਸ ਤਿਆਰ ਰੱਖੋ। ਹਮੇਸ਼ਾ ਵੈਲਿਡ ਪਾਸਪੋਰਟ, ਜੋ ਕਿ ਘੱਟੋ ਘੱਟ 6 ਮਹੀਨੇ ਤੱਕ ਤਾਂ ਵੈਲਿਡ ਹੋਵੇ, ਇਸ ਤੋਂ ਇਲਾਵਾ PR card, return tickets ਦੇ ਨਾਲ ਯਾਤਰਾ ਕਰੋ। ਇਹ ਸਹੂਲਤ ਟੂਰਿਜ਼ਮ, ਬਿਜ਼ਨਸ ਤੇ ਥੋੜੇ ਸਮੇਂ ਦੇ ਲਈ ਰਹਿਣ ਵਾਸਤੇ ਹੈ। ਵਰਕ ਜਾਂ ਫਿਰ ਲੰਮੇ ਸਮੇਂ ਤੱਕ ਰਹਿਣ ਦੇ ਲਈ ਇੱਥੇ ਵੀਜ਼ੇ ਦੀ ਜ਼ਰੂਰਤ ਹੈ। ਨਿਯਮ ਬਦਲਣ ਤੇ ਤੁਸੀਂ ਹਮੇਸ਼ਾ ਅਪਡੇਟ ਰਹੋ। ਕੈਨੇਡੀਅਨ PR holders ਦੇ ਲਈ ਇਹ ਸਹੂਲਤ ਇੱਕ ਵਰਦਾਨ ਵਾਂਗ ਹੈ, ਜਿੱਥੇ ਉਹ ਆਪਣੇ ਮਨਪਸੰਦ ਡੈਸਟੀਨੇਸ਼ਨ ਤੇ ਘੁੰਮ ਸਕਦੇ ਨੇ ਬਿਨਾਂ ਕਿਸੇ ਵੀਜ਼ੇ ਦੇ ਝੰਜਟ ਤੋਂ। ਜੇ ਤੁਸੀਂ PR holder ਹੋ, ਤਾਂ ਆਪਣੀ ਮੰਜ਼ਿਲ ਨੂੰ ਆਪਣੀ ਟਰੈਵਲ ਲਿਸਟ ਦੇ ਵਿੱਚ ਸ਼ਾਮਿਲ ਕਰੋ ਅਤੇ ਸੁਰੱਖਿਅਤ ਯਾਤਰਾ ਕਰੋ। ਹੋਰ ਜਾਣਕਾਰੀ ਦੇ ਲਈ ਗਲੋਬਲ ਅਫੇਅਰਸ ਕੈਨੇਡਾ ਜਾਂ ਫਿਰ ਅੰਬੈਸੀ ਵੈਬਸਾਈਟ ਜ਼ਰੂਰ ਚੈੱਕ ਕਰੋ।